ਬਠਿੰਡਾ ਦੇ ਬਾਦਲ ਮੋੜ ਨੰਨੀ ਸ਼ਾਹ ਚੌਂਕ ਦੇ ਨੇੜੇ ਹੋਇਆ ਭਿਆਨਕ ਹਾਦਸਾ। ਐਕਟਿਵਾ ਟਰਾਲੇ ਦੇ ਹੇਠਾਂ ਫਸੀ, ਲੇਕਿਨ ਚਾਲਕ ਬਾਲ-ਬਾਲ ਬਚਿਆ, ਹੋਇਆ ਜ਼ਖਮੀ। ਮਾਮਲਾ ਵੀਰਵਾਰ ਨੂੰ 5 ਵਜੇ ਦੇ ਲਗਭਗ ਦਾ। ਬਠਿੰਡਾ ਦੇ ਬਾਦਲ ਰੋਡ ਤੇ ਓਵਰਬ੍ਰਿਜ ਦੇ ਉੱਪਰ ਇੱਕ ਐਕਟਿਵਾ ਜੋ ਟਰਾਲੇ ਦੀ ਹਵਾ ਦੇ ਨਾਲ ਜਦ ਅਨਬੈਲੈਂਸ ਹੋਈ ਤਾਂ ਚਾਲਕ ਨੇ ਉੱਪਰੋਂ ਛਾਲ ਮਾਰ ਦਿੱਤੀ ਤੇ ਉਸ ਦੇ ਕਾਫੀ ਸਾਰੀਆਂ ਸੱਟਾਂ ਵੀ ਲੱਗੀਆਂ, ਲੇਕਿਨ ਉਹ ਬਾਲ-ਬਾਲ ਬਚ ਗਿਆ ਤੇ ਐਕਟਿਵਾ ਉਸ ਟਰਾਲੇ ਦੇ ਵਿੱਚ ਫਸ ਗਈ। ਅੱਧਾ ਕਿਲੋਮੀਟਰ ਤੱਕ ਉਸ ਡਰਾਈਵਰ ਨੂੰ ਇਸ ਦਾ ਪਤਾ ਵੀ ਨਹੀਂ ਲੱਗਿਆ ਤੇ ਅੱਗੇ ਜਾ ਕੇ ਜਦ ਉਸ ਨੂੰ ਇਸ ਦਾ ਆਪਣਾ ਪਤਾ ਲੱਗਿਆ ਤਾਂ ਫਿਰ ਉਹ ਉੱਥੇ ਹੀ ਆਪਣਾ ਟਰਾਲਾ ਛੱਡ ਕੇ ਉੱਥੋਂ ਫਰਾਰ ਹੋ ਗਿਆ। ਐਕਟਿਵਾ ਉਸੇ ਤਰ੍ਹਾਂ ਫਸੀ ਰਹੀ ਅਤੇ ਮੌਕੇ ਤੇ ਥਾਣਾ ਕਨਾਲ ਕਲੋਨੀ ਦੀ ਪੁਲਿਸ ਆ ਚੁੱਕੀ ਸੀ, ਉਸ ਵੱਲੋਂ ਜਾਂਚ ਕੀਤੀ ਜਾ ਰਹੀ ਸੀ। ਨਾਲ ਪੀਸੀਆਰ ਦੀ ਪੁਲਿਸ ਵੀ ਉੱਥੇ ਆ ਚੁੱਕੀ ਸੀ, ਉਸ ਵੱਲੋਂ ਵੀ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਸੀ। ਇਸ ਨੂੰ ਦਿਖਾ ਰਿਹਾ ਬਠਿੰਡਾ ਦੇ ਬਾਦਲ ਰੋਡ ਨੰਨੀ ਸ਼ਾਹ ਚੌਂਕ ਦੇ ਨੇੜੇ ਦੀਆਂ ਤਸਵੀਰਾਂ, ਜਿੱਥੇ ਇੱਕ ਐਕਟਿਵਾ ਇੱਕ ਟਰਾਲੇ ਦੇ ਹੇਠਾਂ ਫਸ ਚੁੱਕੀ ਹੈ, ਲੇਕਿਨ ਚਾਲਕ ਬਚ ਗਿਆ, ਉਹਦੇ ਸੱਟਾਂ ਜ਼ਰੂਰ ਲੱਗੀਆਂ ਨੇ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਹ ਸਾਰੀਆਂ ਤਸਵੀਰਾਂ ਬਠਿੰਡਾ ਦੇ ਬਾਦਲ ਰੋਡ ਨੰਨੀ ਸ਼ਾਹ ਚੌਂਕ ਦੇ ਨੇੜੇ ਦੀਆਂ ਤਸਵੀਰਾਂ ਨੇ, ਜਿੱਥੇ ਮੌਕੇ ਤੇ ਥਾਣਾ ਕਨਾਲ ਕਲੋਨੀ ਦੀ ਪੁਲਿਸ ਵੀ ਆ ਚੁੱਕੀ ਹੈ ਤੇ ਪੀਸੀਆਰ ਦੀ ਤੇ ਪੁਲਿਸ ਪਾਰਟੀ ਵੀ ਆ ਚੁੱਕੀ ਹੈ। ਚਾਲਕ ਦੇ ਸੱਟਾਂ ਜ਼ਰੂਰ ਜ਼ਰੂਰ ਲੱਗੀਆਂ ਨੇ, ਲੇਕਿਨ ਚਾਲਕ ਬਚ ਚੁੱਕਾ ਹੈ। ਲੇਕਿਨ ਇਹ ਜਿਹੜਾ ਘੋੜਾ ਸੀ, ਟਰਾਲਾ ਸੀ, ਇਹ ਇਸ ਐਕਟਿਵਾ ਨੂੰ ਅੱਧਾ ਕਿਲੋਮੀਟਰ ਤੱਕ ਹੇਠਾਂ ਹੀ ਘੜੀਸਦਾ ਤੁਰਿਆ ਆ। ਉਸ ਨੂੰ ਬਾਅਦ ਦੇ ਵਿੱਚ ਜਾ ਕੇ ਡਰਾਈਵਰ ਨੂੰ ਪਤਾ ਲੱਗਿਆ ਤੇ ਉਸ ਤੋਂ ਬਾਅਦ ਜਦ ਉਸ ਨੂੰ ਪਤਾ ਲੱਗਿਆ ਤਾਂ ਉਹ ਉੱਥੋਂ ਮੌਕੇ ਤੋਂ ਫਰਾਰ ਹੋ ਗਿਆ।
ਸਰ, ਕੀ ਨਾਮ ਹੈ ਤੁਹਾਡਾ ਤੇ ਕਿੱਥੋਂ ਆ ਰਹੇ ਸੀ?
ਮੇਰਾ ਨਾਮ ਕ੍ਰਿਸ਼ਨ ਕੁਮਾਰ ਬੰਸਲ ਹੈ ਜੀ।
ਕਿੱਥੋਂ ਆ ਰਹੇ ਸੀ?
ਮੈਂ ਦੀਪਨਗਰ ਤੋਂ ਆਇਆ ਸੀ ਇੱਧਰ, ਮੈਂ ਗਰਾਈ ਲੈਣ ਜਾਂਦਾ ਸੀ ਜੀ।
ਕਾਹਦੇ ਤੇ ਆ ਰਹੇ ਸੀ?
ਐਕਟਿਵਾ ਤੇ।
ਇੱਥੇ ਕੀ ਹੋਇਆ?
ਐਕਟਿਵਾ ਸਰ, ਮੈਂ ਇੱਧਰ ਜਾ ਰਿਹਾ ਸੀਗਾ ਤੇ ਇੱਕ ਟਰੱਕ ਆਇਆ ਇੱਕਦਮ ਬਿਲਕੁਲ ਨਾਲ ਤੇ ਹਵਾ ਨਾਲ ਕੰਟਰੋਲ ਚ ਨਹੀਂ ਹੋਈ ਸਕੂਟਰੀ। ਉਧਰੋਂ ਸਾਈਡ ਤੇ ਥੋੜਾ ਚਿੱਕੜ ਸੀ ਤੇ ਸਲਿੱਪ ਕਰਕੇ ਸਰ ਉਹਨੇ ਬਿਲਕੁਲ ਟਰੱਕ ਰੋਕਿਆ ਨਹੀਂ, ਵਿੱਚ ਵੜ ਗਈ ਮੇਰੀ ਸਕੂਟਰੀ ਅੰਦਰ।
ਤੁਹਾਡੇ ਸੱਟਾਂ ਕਿੰਨੀਆਂ ਕੁ ਵੱਜੀਆਂ?
ਸੱਟਾਂ ਸਰ ਆ ਦੇਖੋ ਜੀ ਤੁਹਾਡੇ ਸਾਹਮਣੇ ਜੀ, ਬਾਕੀ ਪੈਰ ਤੇ ਮੇਰੇ ਮੋਚ ਆਈ ਵੀ ਹੈ ਜੀ ਪੈਰ ਪੂਰੇ। ਸਕੂਟਰੀ ਬਿਲਕੁਲ ਡੈਮੇਜ ਹੋ ਗਈ ਸਰ।
ਕਿੰਨੀ ਦੂਰ ਤੱਕ ਲੈ ਖਿੱਚ ਕੇ ਉਹ?
ਸਰ, ਸਮਝ ਲਓ ਵਿਚਾਲੇ ਪੁਲ ਤੋਂ ਲੱਗ ਕੇ ਆ ਚੌਂਕ ਤੱਕ ਲੈ ਗਿਆ ਜੀ।
ਅੱਧਾ ਕਿਲੋਮੀਟਰ ਤੱਕ?
ਹਾਂਜੀ।
ਪਤਾ ਨਹੀਂ ਲੱਗਿਆ ਉਹਨੂੰ?
ਨਹੀਂ ਜੀ, ਬਿਲਕੁਲ ਨਹੀਂ ਪਤਾ ਚੱਲਿਆ ਜੀ।
ਫਿਰ ਹੁਣ ਕਿੱਧਰ ਗਿਆ ਉਹ ਟਰੱਕ ਡਰਾਈਵਰ?
ਸਰ।
ਕਿੱਥੇ ਉਹ ਭੱਜ ਗਿਆ ਉਹ ਕਿ ਕਿੱਥੇ ਹੈ?
ਨਹੀਂ ਨਹੀਂ ਸਰ, ਅਸੀਂ ਉੱਥੇ ਖੜੇ ਰਹੇ ਪੁਲ ਕੋਲ ਤੇ ਬਾਅਦ ਚ ਪਤਾ ਚੱਲਿਆ ਵੀ ਇਹ ਟਰੱਕ ਉਰੇ ਖੜਾ, ਅਸੀਂ ਵਾਪਸ ਆ ਗਏ। ਮੇਰੇ ਰਿਸ਼ਤੇਦਾਰ ਆਏ ਮੈਨੂੰ ਲੈ ਕੇ, ਅਸੀਂ ਦੇਖਿਆ ਵੀ ਟਰੱਕ ਆ ਖੜਾ ਉਰੇ, ਲੇਕਿਨ ਡਰਾਈਵਰ ਭੱਜ ਗਿਆ ਸਰ।
ਸਕੂਟਰੀ ਵਿੱਚ ਹੀ ਫਸੀ ਹੋਈ ਹੈ?
ਹਾਂਜੀ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਸ਼ੋਕ ਕੁਮਾਰ ਜੀ।
ਕੀ ਹੋਇਆ ਅਸ਼ੋਕ ਕੁਮਾਰ ਜੀ?
ਪਹਿਲਾਂ ਮੇਰਾ ਨਾ ਛੋਟਾ ਬ੍ਰਦਰ ਹੈ ਜੀ ਕ੍ਰਿਸ਼ਨ ਕੁਮਾਰ, ਉਹ ਬਠਿੰਡੇ ਤੋਂ ਇੱਥੇ ਆ ਬਾਦਲ ਵਾਲਾ ਪੁਲ ਚੜ੍ਹ ਕੇ ਇੱਧਰ ਅੱਗੇ ਪ੍ਰਾਈਵੇਟ ਜੌਬ ਕਰਦਾ, ਅੱਗੇ ਕੰਮ ਜਾ ਰਿਹਾ ਸੀਗਾ। ਉਹ ਬਿਲਕੁਲ ਉੱਪਰ ਪੁਲ ਦੇ ਉੱਪਰ ਤੇ ਰਾਜਸਥਾਨ ਦੀ ਗੱਡੀ ਹੈ, ਇਹ ਵੀ ਪਿੱਛੋਂ ਆ ਰਹੀ ਸੀ ਤੇ ਐ ਨਹੀਂ ਪਤਾ ਕਿਸ ਤਰ੍ਹਾਂ ਉਹਨੇ ਲਪੇਟੇ ਚ ਲਿਆ ਤੇ ਉਹਨੂੰ ਨਾਲ ਘੜੀਸਿਆ ਕਾਫੀ ਦੂਰ। ਤੇ ਇਹ ਉਦੋਂ ਬਾਅਦ ਇਹ ਸਕੂਟਰੀ ਨੂੰ ਪੁਲ ਦੇ ਉੱਪਰੋਂ ਘੜੀਸਦਾ ਹੋਇਆ ਥੱਲੇ ਉੱਪਰ ਚੌਂਕ ਤੱਕਰ ਲੈ ਕੇ ਆਇਆ ਜੀ।
1 ਕਿਲੋਮੀਟਰ।
ਤੇ ਉੱਥੇ ਗੱਡੀ ਵਾਲਾ ਗੱਡੀ ਛੱਡ ਕੇ ਭੱਜ ਗਿਆ। ਬਹੁਤ ਹੀ ਬੇਦਰਦੀ ਨਾਲ ਉਹਨੂੰ ਘੜੀਸਿਆ ਸਕੂਟਰੀ ਨੂੰ, ਸਕੂਟਰੀ ਵਿੱਚ ਫਸੀ ਹੋਈ ਆ। ਤੁਸੀਂ ਦੇਖ ਲਓ, ਉਹਦੀਆਂ ਤਸਵੀਰਾਂ ਵਗੈਰਾ ਲੈ ਸਕਦੇ ਹੋ ਕੀ ਹਾਲ ਹੈ। ਬ੍ਰਦਰ ਦੇ ਸੱਟਾਂ ਲੱਗੀਆਂ ਹੈਗੀਆਂ ਜੀ, ਹਸਪੀਟਲ 'ਚ ਐਂਬੂਲੈਂਸ ਤੇ ਲੈ ਕੇ ਗਏ ਵੇ ਉਹਨਾਂ ਨੂੰ ਜੀ।
ਜੀ ਸਰ, ਕੀ ਨਾਮ ਹੈ ਤੁਹਾਡਾ, ਕਿਹੜਾ ਥਾਣਾ ਜੀ?
ਮੈਂ ਬਲਵਿੰਦਰ ਸਿੰਘ ਜੀ, ਥਾਣਾ ਕਨਾਲ ਕਲੋਨੀ ਤੋਂ।
ਕੀ ਕਹਿਣਾ ਚਾਹੁੰਦੇ ਹੋ, ਐਕਸੀਡੈਂਟ ਹੋਇਆ?
ਇਹ ਟਰੱਕ ਘੋੜਾ ਗਾ, ਇਹ ਇਧਰੋਂ ਬਠਿੰਡੇ ਸਾਈਡ ਤੋਂ ਆ ਰਿਹਾ ਸੀਗਾ ਤੇ ਕੋਈ ਸਕੂਟਰੀ ਵਾਲੇ ਨੂੰ ਸ਼ਾਇਦ ਓਵਰਟੇਕ ਕਰਦਾ ਸੀ ਜਾਂ ਇਹਦੀ ਜਾਂਚ ਚੱਲ ਰਹੀ ਹੈ। ਸਕੂਟਰੀ ਘੜੀਸਦਾ ਹੋਇਆ ਅੱਧਾ ਪੌਣਾ ਕਿਲੋਮੀਟਰ ਤੋਂ ਘੜੀਸ ਕੇ ਲਿਆਇਆ ਹੈਗਾ। ਡਰਾਈਵਰ ਫਿਲਹਾਲ ਫਰਾਰ ਹੈ ਤੇ ਅਸੀਂ ਇਹਦੀ ਜਾਂਚ ਕਰ ਰਹੇ ਹਾਂ। ਬਣਦੀ ਕਾਰਵਾਈ ਜਿਹੜੀ ਉਹ ਅਮਲ 'ਚ ਲਿਆਵਾਂਗੇ।
ਬੰਦਾ ਠੀਕ ਹੈ ਸਰ?
ਬੰਦਾ ਠੀਕ ਹੈ, ਉਹ ਬਿਲਕੁਲ ਸਹੀ ਹੈ। ਤੇਰਾ ਹਸਪਤਾਲ ਪਹੁੰਚਾਤਾ, ਵੈਸੇ ਠੀਕ ਹੈ, ਬੋਲਦਾ ਹੈ। ਬਣਦੀ ਜਿਹੜੀ ਕਾਰਵਾਈ ਉਹ ਅਮਲ 'ਚ ਲਿਆਵਾਂਗੇ।